ਸੋ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਨਵੇਂ ਬਿਜਲੀ ਸੋਧ ਕਾਨੂੰਨ ਖਿਲਾਫ ਕਿਸਾਨ ਜਥੇਬੰਦੀਆਂ ਨੇ ਸੂਬੇ ਭਰ ਦੇ ਬਿਜਲੀ ਦਫ਼ਤਰਾਂ ਬਾਹਰ ਹੈ ਜਿਹੜਾ ਧਰਨਾ ਲਾਉਣ ਦਾ ਐਲਾਨ ਕਰ ਦਿੱਤਾ। ਦੱਸ ਦਈਏ ਕਿ 17 ਜੁਲਾਈ ਨੂੰ ਸੂਬੇ ਭਰ ਦੇ ਬਿਜਲੀ ਦਫ਼ਤਰਾਂ ਦੇ ਬਾਹਰ ਧਰਨੇ ਲਾਏ ਜਾ ਰਹੇ ਨੇ। ਸੋ ਇੱਥੇ ਪੱਤਰਕਾਰ ਵਾਰਤਾ ਕਰਦੇ ਆ ਜਿਹੜੀਆਂ ਸੰਬੋਧਨ ਕਰਦੇ ਆ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਦਿਲਬਾਗ ਸਿੰਘ ਗਿੱਲ ਦੇ ਵੱਲੋਂ ਹੈ ਜਿਹੜਾ ਇਸ ਸਬੰਧ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਾਹਮਣੇ 3 ਘੰਟੇ ਦੇ ਜਿਹੜੇ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ ਤੇ ਮੰਗ ਕੀਤੀ ਜਾਊਗੀ, ਮੰਗ ਪੱਤਰ ਦਿੱਤੇ ਜਾਣਗੇ ਤੇ ਮੰਗ ਕੀਤੀ ਜਾਊਗੀ। ਇਹ ਅੱਜ ਦੀ ਜਿਹੜੀ Press Conference ਆ, ਜੋ ਇਹ ਬਿਜਲੀ ਸੋਧ ਬਿੱਲ 2025 ਲੈ ਕੇ ਆਏ ਆ, ਇਹ ਉਹਦੇ ਵਿਰੋਧ ਵਿੱਚ ਕੀਤੀ ਜਾ ਰਹੀ ਆ। ਆਉਣ ਵਾਲੀ ਅੱਜ ਦੀ ਜਿਹੜੀ Press Conference ਆ, ਉਹ ਪੰਜ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਆ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਬੀਕੇਯੂ ਬਹਿਰਾਮ
ਦੋ ਕੁ ਛੋਟ ਤੇ ਕਰ ਲਈਏ। ਉਹ ਕਰ ਦਿੰਦੇ ਆ ਪ੍ਰਧਾਨ, ਦੇ ਦਾਂਗੇ ਤੁਹਾਨੂੰ, ਟੈਨਸ਼ਨ ਪਾਉਂਦੇ ਹੋ। ਪਾਪਾ ਨਾਲ ਚਲਾ ਦੇ ਬੈਗ, ਉਹ ਪਾਪਾ ਨਾਲ ਆ ਗਈ ਹੈ।
ਪੱਤਰਕਾਰ ਸਾਥੀਓ, ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਵੀ ਅੱਜ ਦੀ ਜਿਹੜੀ Press Conference ਆ, ਮੁੱਖ ਤੌਰ ਤੇ ਇਹ ਜਿਹੜਾ ਬਿਜਲੀ ਸੋਧ ਬਿੱਲ ਆਇਆ, ਜਿਹੜਾ ਅਸੀਂ ਸਮਝਦੇ ਹਾਂ ਵੀ ਜਿਹੜਾ ਸਾਡਾ ਮੱਧ ਵਰਗ ਆ ਜਾਂ ਗਰੀਬ ਤਬਕਾ ਵਾ, ਉਹਦੇ ਤੇ ਇਹ ਬਹੁਤ ਵੱਡਾ ਆਰਥਿਕ ਹਮਲਾ ਵਾ, ਕਿਉਂਕਿ ਪਹਿਲਾਂ ਹੀ ਤੰਗੀਆਂ ਤੁਰਸ਼ੀਆਂ ਦੇ ਵਿੱਚ ਅਸੀਂ ਆਪਦੀ ਜ਼ਿੰਦਗੀ ਕਿਵੇਂ ਕੱਟ ਰਹੇ ਹਾਂ, ਕਿਵੇਂ ਆਪਦਾ ਗੁਜ਼ਾਰਾ ਕਰ ਰਹੇ ਹਾਂ, ਉਸ ਤੋਂ ਵੀ ਅੱਗੇ ਜਾ ਕੇ ਇਹ ਬਿਜਲੀ ਸੋਧ ਬਿੱਲ ਲੈ ਆਉਣਾ, ਇਹਦੇ ਨਾਲ ਸਾਡੀ ਜਿਹੜੀ ਗਰੀਬ ਤਬਕਾ ਵਾ, ਉਹਦੇ ਤੇ ਬਹੁਤ ਵੱਡਾ ਮਾਰੂ ਅਸਰ ਪਊਗਾ। ਜੇ ਬਿਜਲੀ ਬੋਰਡ ਦੀ ਗੱਲ ਕਰੀਏ ਅਸੀਂ, ਇਹਨੂੰ ਅਸੀਂ ਦੋ ਤਿੰਨ ਭਾਗਾਂ 'ਚ ਵੰਡ ਸਕਦੇ ਹਾਂ। ਇੱਕ ਤਾਂ ਜਿਹੜਾ ਬਿਜਲੀ ਦੀ ਪੈਦਾਵਾਰ ਵਾਲਾ ਸਿਸਟਮ ਆ, ਆਪਾਂ ਜਾਣਦੇ ਹਾਂ ਕਿ 2003 ਤੋਂ ਲੈ ਕੇ ਜਦੋਂ ਇਹਨਾਂ ਨੇ ਬਿਜਲੀ ਵਿਭਾਗ ਨੂੰ ਨਿਗਮੀਕਰਨ ਕੀਤਾ ਵਾ, ਉਹਨੂੰ ਨਿਗਮਾਂ 'ਚ ਵੰਡਿਆ, ਉਸ ਤੋਂ ਬਾਅਦ ਇਹਨਾਂ ਨੇ ਸਰਕਾਰੀ ਜਿਹੜੇ ਪਲਾਂਟ ਸੀ, ਜਿੱਥੇ ਆਪਣੀ ਬਿਜਲੀ ਪੈਦਾ ਹੁੰਦੀ ਸੀ, ਉਹਨਾਂ ਨੂੰ ਡਾਊਨ ਕਰਨਾ ਸ਼ੁਰੂ ਕਰਤਾ, ਉਹਨਾਂ ਨੂੰ ਅਹਿਮੀਅਤ ਘੱਟ ਦੇਣੀ ਸ਼ੁਰੂ ਕਰਤੀ ਤੇ ਪ੍ਰਾਈਵੇਟ ਪਲੇਅਰਾਂ ਤੋਂ ਇਹਨਾਂ ਨੇ ਬਿਜਲੀ ਖਰੀਦਣੀ ਸ਼ੁਰੂ ਕਰਤੀ। ਕਹਿਣ ਦਾ ਮਤਲਬ ਕਿ ਬਿਜਲੀ ਪੈਦਾ ਕਰਨ ਦੇ ਵਿੱਚ ਪ੍ਰਾਈਵੇਟੇਸ਼ਨ ਦਾ ਜਿਹੜਾ ਕੰਮ ਆ, ਉਹ 2003 ਤੋਂ ਜਾਂ ਉਸ ਤੋਂ ਵੀ ਪਹਿਲਾਂ ਦਾ ਉਹ ਪਲੇਅਰ ਵੜ ਚੁੱਕੇ ਆ। ਹੁਣ ਇਹਦਾ ਅਗਲਾ ਪੱਖ ਕੀ ਆ? ਅਗਲਾ ਪੱਖ ਇਹਦਾ ਹੈਗਾ ਵਾ ਬਿਜਲੀ ਦੀ ਜਿਹੜੀ ਵੰਡ ਪ੍ਰਣਾਲੀ ਆ। ਵੰਡ ਪ੍ਰਣਾਲੀ ਦੇ ਵਿੱਚ ਹੁਣ ਤੱਕ ਤਾਂ ਸਿਰਫ ਉਹ ਕੀ ਕਰਦੇ ਸੀਗੇ ਵੀ ਬਿਜਲੀ ਪੈਦਾ ਕਰਕੇ ਸਰਕਾਰ ਨੂੰ ਵੇਚਦੇ ਸੀ, ਸਰਕਾਰ ਅੱਗੇ ਵੰਡਦੀ ਸੀ ਤੇ ਉਹਦੇ ਨਾਲ ਹੀ ਸਰਕਾਰ ਦਾ ਜਿਹੜਾ ਰੈਗੂਲੇਟਰੀ ਕਮਿਸ਼ਨ ਆ, ਉਹ ਰੇਟ ਤੈਅ ਕਰਦਾ ਸੀ ਤੇ ਉਗਰਾਹੀ ਵੀ ਉਹ ਕਰਦਾ ਸੀ। ਪਰ ਜਿਹੜਾ ਨਵਾਂ ਇਹ ਲੈ ਕੇ ਆਏ ਆ 2025 ਵਾਲਾ ਸੋਧ ਕਰਕੇ, ਉਹਦੇ ਵਿੱਚ ਇਹ ਪੂਰਾ ਸੂਰਾ ਪ੍ਰਾਈਵੇਟ ਕਰਨ ਜਾ ਰਹੇ ਆ। ਜਿਵੇਂ ਕਿ ਬਿਜਲੀ ਦੀ ਵੰਡ ਪ੍ਰਣਾਲੀ ਵੀ ਇੱਕ ਪ੍ਰਾਈਵੇਟ ਪਲੇਅਰ ਤੇ ਤੈਅ ਕਰੂਗਾ। ਉਸ ਤੋਂ ਅਗਾਂਹ ਜਿਹੜੀ ਉਹਦੇ ਰੇਟ, ਕਿਉਂਕਿ ਜਦੋਂ ਰੈਗੂਲੇਟਰੀ ਕਮਿਸ਼ਨ ਤੈਅ ਕਰਦਾ ਸੀ, ਉਹ ਲੋਕਾਂ ਦਾ ਥੋੜ੍ਹਾ ਬਹੁਤਾ ਖਿਆਲ ਰੱਖਦਾ ਸੀ। ਤੇ ਆਪਾਂ ਸਾਰੇ ਜਾਣਦੇ ਹਾਂ ਵੀ ਜਦੋਂ ਵੀ ਇਹ ਕੋਈ ਜਿਹੜਾ ਪ੍ਰਾਈਵੇਟ ਬੰਦਾ ਠੇਕਾ ਲੈਂਦਾ, ਉਹਨੂੰ ਸਿਰਫ ਆਪਦੇ ਮੁਨਾਫੇ ਨਾਲ ਮਸਲਾ ਹੁੰਦਾ, ਉਹਨੂੰ ਇਹ ਕੋਈ ਮਸਲਾ ਨਹੀਂ ਵੀ ਲੋਕਾਂ ਦੀਆਂ ਭਾਵਨਾਵਾਂ ਕੀ ਆ ਜਾਂ ਲੋਕ ਗੁਜ਼ਾਰਾ ਕਿਵੇਂ ਕਰਨਗੇ, ਕਿ ਲੋਕ ਇਹ ਜਿਹੜੀ ਜਿੰਨੀ ਵੀ ਇਹ ਲਾ ਰਹੇ ਆ ਅਸੀਂ ਬਿੱਲ, ਇਹ ਦੇ ਸਕਦੇ ਆ ਕਿ ਨਹੀਂ ਦੇ ਸਕਦੇ, ਉਹਨਾਂ ਨੂੰ ਇਹਨਾਂ ਗੱਲਾਂ ਨਾਲ ਜ਼ਿਆਦਾ ਫਰਕ ਨਹੀਂ ਹੁੰਦਾਗਾ। ਸੋ ਇਹ ਉਹਨਾਂ ਨੇ ਜਿਹੜਾ ਵੰਡ ਪ੍ਰਣਾਲੀ ਆ ਉਹ ਵੀ ਪ੍ਰਾਈਵੇਟ ਹੱਥਾਂ 'ਚ ਦੇਤੀ ਆ। ਇਸ ਦੇ ਨਾਲ ਹੀ ਜਿਹੜੀ ਉਗਰਾਹੀ ਆ, ਉਗਰਾਹੀ ਦਾ ਸਿਸਟਮ ਜਿਹੜਾ ਵਾ ਉਹ ਵੀ ਉਹਨਾਂ ਨੇ ਡਿਜੀਟਲ ਕਰਤਾ। ਇਹਦੇ ਨਾਲ ਆਪਣੀ ਜ਼ਿੰਦਗੀ ਤੇ ਕਈ ਵੱਡੇ ਫਰਕ ਪੈਣੇ ਆ। ਇੱਕ ਤਾਂ ਜਿਹੜਾ ਉਗਰਾਹੀ ਦੇ ਆਪਾਂ ਨੂੰ ਪਤਾ ਵੀ ਬਹੁਤ ਵੱਡੀ ਪੱਧਰ ਤੇ ਆਪਣੇ ਮੁੰਡੇ ਕੰਮ ਤੇ ਲੱਗੇ ਹੋਏ ਆ, ਜਿਹੜੇ ਨੂੰ ਨੌਕਰੀ ਕਰਦੇ ਆ, ਉਹ ਮੀਟਰ ਦੇਖਣ ਜਾਂਦੇ ਆ, ਉਹ ਬਾਅਦ ਚ ਵਿੱਚ ਬਿੱਲ ਜਿਹੜੇ ਜਿਸ ਤਰ੍ਹਾਂ ਸਿਸਟਮ ਪਹਿਲਾਂ ਚੱਲਦਾ ਉਸ ਤਰ੍ਹਾਂ ਚੱਲਦਾ, ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਬੇਰੁਜ਼ਗਾਰ ਹੋਣਗੇ ਇੱਕ ਨੰਬਰ ਦਾ। ਦੂਸਰਾ, ਜਿਹੜਾ ਆਪਾਂ ਦੂਜੇ ਸੂਬਿਆਂ ਵਿੱਚ ਹੁਣ ਤੱਕ ਦੇਖਿਆ ਵਾ ਵੀ ਇਹ ਸਿਸਟਮ ਆਪਣੇ ਤਾਂ ਹੁਣ ਲਾਗੂ ਕਰਨ ਜਾ ਰਹੇ ਆ ਜਾਂ ਮੱਧ ਪ੍ਰਦੇਸ਼, ਯੂਪੀ ਦੇ ਵਿੱਚ ਪਹਿਲਾਂ ਹੋਇਆ ਵਾ, ਉੱਥੇ ਕੀ ਕਰਦੇ ਆ? ਉੱਥੇ ਤੁਹਾਨੂੰ ਧਿਆਨ ਹੋਊਗਾ ਜਦੋਂ ਆਹ ਸ਼ਰਾਬ ਦੇ ਠੇਕੇਦਾਰ ਆ ਜਿਹੜੇ, ਇਹ ਕਿਵੇਂ ਚੱਲਦੇ ਆ, ਪਿੰਡਾਂ ਦੇ ਵਿੱਚ ਬੰਦੂਕਾਂ ਲੈ ਕੇ, ਗੁੰਡਾ ਅਨਸਰਾਂ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਇਹ ਪਿੰਡਾਂ 'ਚ ਹਰਲ ਹਰਲ ਕਰਦੇ ਫਿਰਦੇ ਹੁੰਦੇ ਸੀ। ਹੁਣ ਤਾਂ ਚਲੋ ਥੋੜ੍ਹਾ ਜਿਹਾ ਘਟ ਗਿਆ, ਲੋਕਾਂ ਦੇ ਉੱਤੇ ਘਰਾਂ 'ਚ ਵੜ ਜਾਂਦੇ ਸੀਗੇ, ਤਲਾਸ਼ੀਆਂ ਲੈਣ ਲੱਗ ਪੈਂਦੇ ਸੀ ਬਿਨਾਂ ਕਿਸੇ ਵਾਰੰਟ ਤੋਂ। ਬਿਲਕੁਲ ਉਸੇ ਤਰਜ਼ ਤੇ ਐਮਪੀ ਦੇ ਵਿੱਚ, ਯੂਪੀ ਦੇ ਵਿੱਚ ਜਿਹੜੇ ਪ੍ਰਾਈਵੇਟ ਕੰਪਨੀਆਂ ਨੇ ਵੰਡ ਪ੍ਰਣਾਲੀ ਦੇ ਵਿੱਚ ਹਿੱਸਾ ਲਿਆ ਵਾ ਜਾਂ ਠੇਕੇ ਲਏ ਆ, ਉਹ ਸਾਰੇ ਦੇ ਉੱਤੇ ਕਬਜ਼ਾ ਕਰਕੇ ਬਿਲਕੁਲ ਉਸੇ ਤਰਜ਼ ਤੇ ਉਹ ਜਾਂਦੇ ਆ, ਬੰਦੂਕਾਂ ਨਾਲ ਲੈ ਕੇ, ਗੁੰਡੇ ਨਾਲ ਲੈ ਕੇ, ਹਰਲ ਹਰਲ ਕਰਕੇ ਲੋਕਾਂ ਦੇ ਘਰੇ ਵੜਦੇ ਆ, ਤਲਾਸ਼ੀਆਂ ਲੈਂਦੇ ਆ। ਸੋ ਇਹਦੇ ਨਾਲ ਪੰਜਾਬ ਦਾ ਮਾਹੌਲ ਵੀ ਖਰਾਬ ਹੋਊਗਾ। ਤੇ ਜਿਹੜੀ ਪ੍ਰਧਾਨ ਜੀ ਪਹਿਲਾਂ ਗੱਲ ਕਰਕੇ ਗਏ ਸੀ ਉਹ ਬਿਲਕੁਲ ਠੀਕ ਆ। ਇਹਦਾ ਜੇ ਸਭ ਤੋਂ ਵੱਧ ਨੁਕਸਾਨ ਹੋਣਾ ਤਾਂ ਉਸ ਤਬਕੇ ਨੂੰ ਹੋਣਾ ਵਾ ਜਿਹਦੀ ਕੋਈ ਆਵਾਜ਼ ਚੱਕਣ ਨੂੰ ਤਿਆਰ ਨਹੀਂ, ਸ਼ਹਿਰੀ ਜਿਹੜਾ ਗਰੀਬ ਤਬਕਾ ਵਾ, ਕਿਉਂਕਿ ਉਹ ਪਿੰਡਾਂ ਨਾਲੋਂ ਉਹਨਾਂ ਦੀ ਸਥਿਤੀ ਕਾਫੀ ਵੱਖਰੀ ਆ। ਪਿੰਡਾਂ 'ਚ ਹਜੇ ਆਪਣੇ ਫਿਰ ਵੀ ਬਰਕਤ ਆ, ਏਕਾ ਵਾ, ਉਹ ਕਿਸੇ ਗਲਤ ਕੰਮ ਦੇ ਖਿਲਾਫ ਆਵਾਜ਼ ਉਠਾ ਲੈਂਦੇ ਆ, ਪਰ ਸ਼ਹਿਰਾਂ ਦੇ ਵਿੱਚ ਉਸ ਤਰ੍ਹਾਂ ਨਹੀਂ ਗਾ। ਜਿਹੜਾ ਬੰਦੇ ਨੂੰ ਗੁੰਡੇ ਲੈ ਕੇ ਧਮਕਾਉਣ ਡਰਾਉਣ ਵਾਲੀ ਗੱਲ ਆ, ਸਾਨੂੰ ਲੱਗਦਾ ਵੀ ਇਹ ਸ਼ਹਿਰਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰੂਗੀ ਇਹ। ਤੇ ਜਿਹੜੇ ਰੁਜ਼ਗਾਰ ਤੋਂ ਵਿਹੂਣੇ ਲੋਕ ਆ, ਜਿਨ੍ਹਾਂ ਕੋਲ ਪਹਿਲਾਂ ਹੀ ਰੁਜ਼ਗਾਰ ਨਹੀਂ ਕੋਈ, ਉਹ ਇਸ ਤਰ੍ਹਾਂ ਦੇ ਜਿਹੜੇ ਬਿੱਲ ਆ ਉਹ ਨਹੀਂ ਭਰ ਸਕਦੇ। ਇਹਦੇ 'ਚ ਸਮਝਣ ਵਾਲੀ ਗੱਲ ਇੱਕ ਹੋਰ ਵੀ ਆ, ਜਿਵੇਂ ਤਿੰਨ ਖੇਤੀ ਕਾਨੂੰਨ ਆਏ ਸੀਗੇ, ਇੱਕ ਪਾਸੇ ਕਿਹਾ ਜਾ ਰਿਹਾ ਸੀ ਵੀ ਜਿਹੜਾ ਪੰਜਾਬ ਦਾ ਮੰਡੀ ਸਿਸਟਮ ਆ ਉਹ ਪੂਰੇ ਏਸ਼ੀਆ ਦਾ ਸਭ ਤੋਂ ਵਧੀਆ ਮੰਡੀ ਸਿਸਟਮ ਆ ਖਰੀਦ ਕਰਨ ਦਾ, ਫਸਲਾਂ ਵੇਚਣ ਦਾ, ਉਹਨੂੰ ਵੀ ਪ੍ਰਾਈਵੇਟ ਹੱਥਾਂ 'ਚ ਦੇਣ ਤੁਰ ਪਏ। ਜਿੰਨੀ ਕੋਈ ਰੇਲਵੇ ਹੋਵੇ, ਏਅਰਪੋਰਟਾਂ ਹੋਣ, ਸਾਰੇ ਦਾ ਕੁਛ ਇਹਦੇ ਨਾਲ ਹੀ ਹੁਣ ਬਿਜਲੀ ਵੀ ਇਹ ਵੀ ਪ੍ਰਾਈਵੇਟ ਨੂੰ ਸੌਂਪਣਾ ਇਹਨਾਂ ਨੇ ਸ਼ੁਰੂ ਕਰਤਾ। ਇਹਦੇ ਪਿੱਛੇ ਕਾਰਨ ਕੀ? ਅਸੀਂ ਸਰਕਾਰਾਂ ਚੁਣਦੇ ਹਾਂ, ਸਰਕਾਰਾਂ ਅਸੀਂ ਕੀ ਉਹਨਾਂ ਨੂੰ ਸਿਰਫ ਵੱਡੀਆਂ ਗੱਡੀਆਂ 'ਚ ਘੁੰਮਣ ਤੇ ਅਯਾਸ਼ੀਆਂ ਕਰਨ ਵਾਸਤੇ ਸਰਕਾਰਾਂ ਨਹੀਂ ਚੁਣਦੇ। ਸਰਕਾਰਾਂ ਚੁਣਨ ਪਿੱਛੇ ਮੁੱਖ ਮਕਸਦ ਸਾਡਾ ਇਹ ਹੁੰਦਾ ਵੀ ਜਿੰਨਾ ਵੀ ਸਿਸਟਮ ਚੱਲ ਰਿਹਾ, ਜਿੰਨਾ ਪ੍ਰਬੰਧ ਚੱਲ ਰਿਹਾ, ਇਹ ਬੰਦੇ ਉਹ ਪ੍ਰਬੰਧ ਨੂੰ ਚਲਾਉਣਗੇ, ਇਸ ਕਰਕੇ ਅਸੀਂ ਸਰਕਾਰ ਬਣਾਉਣੇ ਆ। ਹੁਣ ਉਹ ਬੰਦੇ ਆਪਦੇ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਆ ਉਹਦੇ ਤੋਂ ਭੱਜ ਰਹੇ ਆ, ਭੱਜ ਕੇ ਸਾਰਾ ਕੁਝ ਪ੍ਰਾਈਵੇਟ ਬੰਦਿਆਂ ਨੂੰ ਦੇ ਰਹੇ ਆ, ਠੇਕੇਦਾਰਾਂ ਨੂੰ ਦੇ ਰਹੇ ਆ, ਤੇ ਫਿਰ ਕੋਈ ਮਤਲਬ ਨਹੀਂ ਰਹਿ ਜਾਂਦਾ ਸਰਕਾਰਾਂ ਚੁਣਨ ਦਾ, ਜਦੋਂ ਸਾਰਾ ਕੁਝ ਕਰਨਾ ਹੀ ਪ੍ਰਾਈਵੇਟਾਂ ਨੇ ਆ। ਜਦੋਂ ਤੁਸੀਂ ਕੁਝ ਅਮੀਰ ਬੰਦਿਆਂ ਨੂੰ ਖੁੱਲ੍ਹ ਦੇ ਰਹੇ ਹੋ ਵੀ ਉਹ ਸਾਰੇ ਕਾਸੇ ਦੀ ਲੁੱਟ ਕਰਨ, ਆਪਦੇ ਮਨਮਰਜ਼ੀ ਨਾਲ ਰੇਟ ਤੈਅ ਕਰਨ, ਮਨਮਰਜ਼ੀ ਨਾਲ ਉਹ ਸਾਰਾ ਸਿਸਟਮ ਚਲਾਉਣ, ਫਿਰ ਸਰਕਾਰਾਂ ਜਿਹੜੀ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਵਾ, ਇਹ ਦੇਸ਼ ਨੂੰ ਬਹੁਤ ਹੀ ਬੁਰੇ ਹਾਲਾਤਾਂ 'ਚ ਲੈ ਕੇ ਜਾ ਰਿਹਾ। ਪਿਛਲੇ ਦਿਨੀ ਅਸੀਂ ਭਾਰਤ ਪਾਕਿਸਤਾਨ ਦੇ ਉਹ ਜਿਹੜੀ ਟਕਰਾਅ ਹੋਇਆ, ਉਹਦੇ 'ਚ ਸਾਡੇ ਸਾਹਮਣੇ ਮੈਨੂੰ ਲੱਗਦਾ ਸਭ ਤੋਂ ਵੱਡੀ ਦੇਣ ਪ੍ਰਾਈਵੇਟੇਸ਼ਨ ਦੀ ਜੇ ਕੋਈ ਮਾੜੀ ਗੱਲ ਸਾਹਮਣੇ ਆਈ ਤਾਂ ਉਹਦੇ 'ਚ ਆਈ ਆ। ਅਸੀਂ ਅੰਬਾਨੀ ਦੇ ਭਰਾ ਨੂੰ ਉਹ ਰਫੇਲ ਜਹਾਜ਼ਾਂ ਦੇ ਰੱਖ ਰਖਾਵ ਦਾ ਠੇਕਾ ਦੇਤਾ, ਤੇ ਜਿਹਦੇ ਵਿੱਚ ਸਾਨੂੰ ਵੱਡੇ ਪੱਧਰ ਤੇ ਨਮੋਸ਼ੀ ਹੋਈ ਆ, ਕਿਉਂਕਿ ਪ੍ਰਾਈਵੇਟ ਬੰਦਾ ਆਪਦੇ ਮੁਨਾਫੇ ਤੋਂ ਅੱਗੇ ਸੋਚ ਹੀ ਨਹੀਂ ਸਕਦਾ ਕੁਛ। ਸੋ ਇਹਦੇ ਵਾਸਤੇ ਜਿੱਥੇ ਪੰਜਾਬ ਪੂਰੇ 'ਚ ਰੋਸ ਆ ਇਸ ਵੇਲੇ, ਅਸੀਂ ਸਮਝਦੇ ਹਾਂ ਵੀ ਇਹ ਜਿਹੜਾ ਸਿਸਟਮ ਸਾਡਾ ਪਹਿਲਾਂ ਚੱਲ ਰਿਹਾ ਸੀਗਾ, ਸਰਕਾਰੀ ਤੌਰ ਤੇ ਅਸੀਂ ਬਿਜਲੀ ਵਰਤ ਰਹੇ ਸੀਗੇ, ਬਿੱਲ ਪੇ ਕਰ ਰਹੇ ਸੀ, ਵਧੀਆ ਸਿਸਟਮ ਚੱਲ ਰਿਹਾ ਸੀ, ਉਸ ਨੂੰ ਖਰਾਬ ਕਰਕੇ ਪ੍ਰਾਈਵੇਟ ਹੱਥਾਂ 'ਚ ਦੇਣਾ ਇਹ ਇੱਕ ਤਰ੍ਹਾਂ ਨਾਲ ਗਰੀਬ ਲੋਕਾਂ ਦੀਆਂ ਜੇਬਾਂ ਤੇ ਡਾਕਾ ਵਾ, ਉਹਨਾਂ ਦੀ ਲੁੱਟ ਦਾ ਰਾਹ ਖੋਲ੍ਹਿਆ ਜਾ ਰਿਹਾ ਵਾ, ਅਮੀਰਾਂ ਦੀਆਂ ਤਿਜੋਰੀਆਂ ਭਰਨ ਦਾ ਇੱਕ ਰਾਹ ਪੱਧਰਾ ਕੀਤਾ ਜਾ ਰਿਹਾ ਵਾ। ਸੋ ਪੰਜਾਬ ਦੀਆਂ ਪੰਜ ਜਥੇਬੰਦੀਆਂ ਵੱਲੋਂ ਅਸੀਂ ਇਹ ਤੈਅ ਕੀਤਾ ਵਾ ਵੀ ਇਸ ਬਿੱਲ ਨੂੰ ਵਾਪਸ ਕਰਾਉਣ ਵਾਸਤੇ ਹੋਰ ਮੁਲਾਜ਼ਮ ਜਥੇਬੰਦੀਆਂ ਨੇ ਵੀ ਸਾਨੂੰ ਫੋਨ ਤੇ ਸਹਿਮਤੀ ਦਿੱਤੀ ਆ ਵੀ ਉਹ ਵੀ ਇਸ ਘੋਲ ਦੇ ਵਿੱਚ ਸ਼ਾਮਲ ਹੋਣਗੇ। ਤੇ ਇੱਕ ਅਸੀਂ ਅਪੀਲ ਵੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਬੇਸ਼ੱਕ ਅੱਜ ਵੱਖ-ਵੱਖ ਫਰੰਟ ਬਣਾ ਕੇ ਅਸੀਂ ਇਸ ਸੋਧ ਬਿੱਲ ਦੇ ਖਿਲਾਫ ਲੜ ਰਹੇ ਹਾਂ, ਲੈਂਡ ਪੂਲਿੰਗ ਵਾਲੇ ਮਸਲੇ ਦੇ ਖਿਲਾਫ ਲੜ ਰਹੇ ਹਾਂ, ਅਸੀਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਾਂਗੇ, ਚਾਹੇ ਉਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਦੁਕਾਨਦਾਰ ਜਥੇਬੰਦੀਆਂ ਵਾ, ਮੁਲਾਜ਼ਮ ਜਥੇਬੰਦੀਆਂ ਵਾ, ਉਹ ਸਾਨੂੰ ਜੇ ਅਸੀਂ ਸਾਰੇ ਇੱਕ ਹੋ ਕੇ ਇਸ ਵੇਲੇ ਨਹੀਂ ਲੜਦੇਗੇ, ਕਿਸੇ ਵੀ ਧੱਕੇ ਦੇ ਵਿਰੁੱਧ ਨਹੀਂ ਲੜਦੇਗੇ, ਤੇ ਹਾਲਾਤ ਇਹੋ ਜਿਹੇ ਆ ਜਾਣਗੇ। ਉਹ ਜਿਵੇਂ ਕਿਸੇ ਕਵੀ ਨੇ ਲਿਖਿਆ ਵੀ ਪਹਿਲਾਂ ਉਹ ਕਾਮਰੇਡਾਂ ਵਾਸਤੇ ਆਏ, ਮੈਂ ਬੋਲਿਆ ਨਹੀਂ ਕਿਉਂਕਿ ਮੈਂ ਕਾਮਰੇਡ ਨਹੀਂ ਸੀ, ਫਿਰ ਉਹ ਸੋਸ਼ਲਿਸਟਾਂ ਵਾਸਤੇ ਆਏ, ਮੈਂ ਚੁੱਪ ਰਿਹਾ ਕਿਉਂਕਿ ਮੈਂ ਸੋਸ਼ਲਿਸਟ ਨਹੀਂ ਸੀ, ਫਿਰ ਉਹ ਟ੍ਰੇਡ ਯੂਨੀਅਨ ਵਾਸਤੇ ਆਏ, ਮੈਂ ਚੁੱਪ ਰਿਹਾ ਕਿ ਮੈਂ ਟ੍ਰੇਡ ਯੂਨੀਅਨਿਸਟ ਨਹੀਂ ਸੀ, ਫਿਰ ਉਹ ਮੇਰੇ ਵਾਸਤੇ ਆਏ ਪਰ ਉਦੋਂ ਤੱਕ ਮੇਰੇ ਨਾਲ ਖੜਨ ਵਾਲਾ ਕੋਈ ਬਚਿਆ ਨਹੀਂ। ਸੋ ਸਾਡੀ ਇਹੋ ਜਿਹੀ ਹਾਲਤ ਨਾ ਹੋਵੇ, ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਜਿਹੜਾ ਇਹ ਕੁਹਾੜਾ ਚਲਾ ਰਹੇ ਆ, ਸਾਡੇ ਤੇ ਆਰਥਿਕ ਵੱਡਾ ਹਮਲਾ ਕਰ ਰਹੇ ਆ, ਇਹਦੇ ਖਿਲਾਫ ਉੱਠੀਏ। ਤੇ ਆਉਣ ਵਾਲੀ 17 ਤਰੀਕ ਨੂੰ ਅਸੀਂ ਜਥੇਬੰਦੀਆਂ ਨੇ ਫੈਸਲਾ ਕੀਤਾ ਵਾ ਪੰਜਾਬ ਭਰ ਦੇ ਵਿੱਚ ਬਿਜਲੀ ਬੋਰਡ ਦੇ ਦਫ਼ਤਰਾਂ ਦੇ ਸਾਹਮਣੇ, ਇਹ ਬਿਜਲੀ ਬੋਰਡ ਦਫ਼ਤਰ ਅਸੀਂ ਤਾਂ ਚੁਣੇ ਆ, ਨਹੀਂ ਤਾਂ ਇਹ ਵੱਡੇ ਹੋਰ ਵੱਡੇ ਅਧਿਕਾਰੀਆਂ ਸਾਹਮਣੇ ਵੀ ਕੀਤਾ ਜਾ ਸਕਦਾ ਸੀ। ਅਸੀਂ ਚਾਹੁੰਦੇ ਆ ਵੀ ਜਿਹੜੇ ਮੁਲਾਜ਼ਮ ਆ, ਜਿਹੜੇ ਇਸ ਬਿੱਲ ਤੋਂ ਦੁਖੀ ਆ, ਉਹ ਵੀ ਵਿੱਚ ਵੱਡੀ ਪੱਧਰ ਤੇ ਸ਼ਮੂਲੀਅਤ ਕਰਨ। ਕਿਸੇ ਜ਼ਿਲ੍ਹੇ ਦੇ ਵਿੱਚ 2 ਥਾਵਾਂ ਤੇ ਹੋਊਗਾ, ਕਿਸੇ 3 ਥਾਵਾਂ ਤੇ ਹੋਊਗਾ, ਕਿਸੇ ਤੇ ਵੱਧ ਥਾਵਾਂ ਤੇ ਵੀ ਹੋ ਸਕਦਾ ਵਾ। ਪੰਜਾਬ ਭਰ ਵਿੱਚ 17 ਤਰੀਕ ਨੂੰ 3 ਘੰਟੇ ਵਾਸਤੇ ਜਿਹੜੇ ਉਹ ਬਿਜਲੀ ਦਫ਼ਤਰਾਂ ਦੇ ਮੂਹਰੇ ਧਰਨੇ ਦਿੱਤੇ ਜਾਣਗੇ, ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਪ੍ਰੋਗਰਾਮਾਂ ਵਿੱਚ ਵੱਡੀ ਤੋਂ ਵੱਡੀ ਗਿਣਤੀ ਵਿੱਚ ਪਹੁੰਚੋ।
ਸਾਥੀਆਂ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਸਾਡੇ ਛੋਟੇ ਸੱਦੇ ਤੇ ਬਹੁਤ ਪ੍ਰੈਸ, ਜਿਹੜਾ ਲੁਧਿਆਣੇ ਦੀ ਪ੍ਰੈਸ ਸਾਡਾ ਬਹੁਤ ਸਾਥ ਦਿੰਦੀ ਹੈ। ਕਿਸਾਨ ਜਥੇਬੰਦੀਆਂ ਜਿਹੜੀ ਵੀ ਲੜਾਈ ਲੜਦੀਆਂ ਨੇ, ਉਹਦੇ ਵਿੱਚ ਤੁਹਾਡੀ ਅਹਿਮ ਭੂਮਿਕਾ ਜਿਹੜੀ ਹੁੰਦੀ ਹੈ। ਅੱਜ ਦੀ ਜਿਹੜੀ Press Conference ਆ, ਇਹ ਜਿਹੜਾ ਬਿਜਲੀ ਬਿੱਲ 2025, ਜਿਹਦੇ ਵਿੱਚ ਬਿਲਕੁਲ ਸਾਰੇ ਬਿਜਲੀ ਪਾਵਰਕਾਮ ਸੈਕਟਰ ਨੂੰ ਨਿੱਜੀ ਹੱਥਾਂ 'ਚ ਦੇਣ ਜਾ ਰਹੀ ਹੈ ਸਰਕਾਰ, ਉਹਦੇ ਖਿਲਾਫ ਜਿਹੜੀ ਅਸੀਂ ਅੱਗੇ ਮੁਹਿੰਮ ਸ਼ੁਰੂ ਕਰ ਰਹੇ ਹਾਂ। ਤੇ ਜਿਵੇਂ ਕਿ ਇਹ ਜਿਹੜਾ ਬਿਜਲੀ ਸੋਧ ਬਿੱਲ ਹੈ ਕੀ ਸੀ, ਇਹ ਪੂਰਾ ਮਾਮਲਾ ਹੈ ਕੀ ਆ, ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ। ਜਿਹੜਾ ਬਿਜਲੀ ਬਿੱਲ 1948 ਆਇਆ ਸੀ, ਜਦੋਂ ਪਾਸ ਹੋਇਆ ਤਾਂ ਉਹਦੇ ਵਿੱਚ ਜਿਹੜਾ ਖਪਤਕਾਰ ਤੋਂ ਸਿਰਫ 3% ਜਿਹੜਾ ਮੁਨਾਫਾ ਸਰਕਾਰ ਨੇ ਲੈਣਾ ਕੀਤਾ ਸੀ। ਬਹੁਤ ਵਧੀਆ ਚੱਲਿਆ। ਉਸ ਤੋਂ ਬਾਅਦ ਬਿਜਲੀ ਬਿੱਲ 2003 ਇਹਨਾਂ ਨੇ ਪੂਰੀ ਸੋਧ ਕਰਕੇ ਲੈ ਕੇ ਆਂਦਾ। ਉਹਦੇ ਵਿੱਚ ਇਹਨਾਂ ਨੇ ਜਿਹੜਾ ਖਪਤਕਾਰ ਤੋਂ ਮੁਨਾਫਾ ਉਹ 16% ਕਰਤਾ ਔਰ ਉਸੇ ਬਿੱਲ ਦੇ ਤਹਿਤ ਜਿਹੜਾ ਬਿਜਲੀ ਦਾ ਨਿੱਜੀਕਰਨ ਸ਼ੁਰੂ ਹੋਇਆ, ਜਿਸ 'ਚ ਬਿਜਲੀ ਪੈਦਾ ਕਰਨ ਲਈ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ 'ਚ ਦੇ ਦਿੱਤਾ ਕੰਮ ਔਰ ਉਹਨਾਂ ਤੋਂ ਮਹਿੰਗੇ ਰੇਟਾਂ ਦੇ ਵਿੱਚ ਬਿਜਲੀ ਖਰੀਦਣ ਲਈ ਜਿਹੜੇ ਉਹਨਾਂ ਨਾਲ ਸਮਝੌਤੇ ਕਰ ਲਏ। ਇਹਦਾ ਕਾਫੀ ਰੌਲਾ ਪਿਆ, ਵਿਧਾਨ ਸਭਾ 'ਚ ਵੀ ਪੈਂਦਾ ਰਿਹਾ, ਬਾਹਰ ਲੋਕ ਵੀ ਪਾਉਂਦੇ ਰਹੇ, ਪਰ ਇਹ ਕੋਈ ਵੀ ਇਹਦਾ ਫਰਕ ਨਹੀਂ ਪਿਆ। ਅਗਲੀਆਂ ਸਰਕਾਰਾਂ ਆਉਂਦੀਆਂ ਰਹੀਆਂ, ਚੱਲਦੀਆਂ ਰਹੀਆਂ। 2020 ਦੇ ਵਿੱਚ ਆ ਕੇ ਸਰਕਾਰਾਂ ਨੇ ਦੁਬਾਰੇ ਫੇਰ ਇਹਨੂੰ ਨਿੱਜੀ ਹੱਥਾਂ 'ਚ ਦੇਣ ਲਈ ਆਪਣੀਆਂ ਜਿਹੜੀਆਂ ਕੋਸ਼ਿਸ਼ਾਂ ਸੀ ਸ਼ੁਰੂ ਕਰਤੀਆਂ। ਬਿਜਲੀ ਬਿੱਲ 2023 ਆਇਆ, ਜਿਹੜਾ ਕਿ ਇਸ ਟਾਈਮ ਸਟੈਂਡਿੰਗ ਕਮੇਟੀ ਨੂੰ ਚਲੇ ਗਿਆ, ਜਿਹਦੀ ਸੋਧ ਨਹੀਂ ਹੋ ਸਕੀ। ਹੁਣ ਜਿਹੜਾ ਬਿਜਲੀ ਬਿੱਲ 2025 ਆ ਰਿਹਾ, ਜਿਹਦੇ ਤਹਿਤ ਇਹ ਸਮਾਰਟ ਮੀਟਰ ਲੱਗ ਰਹੇ ਨੇ ਔਰ ਉਹਦੇ ਜਿੰਨੇ ਨੁਕਸਾਨ ਆਪਾਂ ਨੂੰ ਹੋਣੇ ਆ, ਔਰ ਸਭ ਤੋਂ ਵੱਡਾ ਨੁਕਸਾਨ ਜਿਹੜਾ ਉਹ ਸ਼ਹਿਰੀ ਏਰੀਏ ਨੂੰ ਹੋ ਰਿਹਾ, ਪਿੰਡਾਂ ਵਾਲਿਆਂ ਨੂੰ ਘੱਟ ਹੋ ਰਿਹਾ, ਸ਼ਹਿਰੀ ਨੂੰ ਜ਼ਿਆਦਾ ਹੋਊਗਾ। ਤੇ ਉਹਦੇ ਤਹਿਤ ਜਿਹੜੀ ਅਸੀਂ ਅਗਲੀਆਂ ਕਾਰਵਾਈਆਂ ਕਰਨ ਜਾ ਰਹੇ ਹਾਂ, ਮੈਂ ਬਲਦੇਵ ਸਿੰਘ ਜੀਰਾ ਨੂੰ ਕਹੂੰਗਾ ਕਿ ਉਹ ਅਗਲੀ ਕਾਰਵਾਈ ਜਿਹੜੀ ਉਹ ਸਾਰੀ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਉਹ ਜਾਣਕਾਰੀ ਦੇ।